ਉਹਨਾਂ ਦਾ ਕੋਈ ਨਿੱਜੀ ਹਿੱਤ ਹੋਊਗਾ ਜੀ, ਨਹੀਂ ਤੇ ਆਮ ਆਦਮੀ ਪਾਰਟੀ ਦੀ ਟਿਕਟ ਮਿਲਣਾ ਜਿਹੜੇ ਇੱਕ ਬੜੇ ਆਪਣੇ ਆਪ ਦੀ ਮਾਣ ਔਰ ਸਤਿਕਾਰ ਦੀ ਗੱਲ ਹੈ।
ਫਿਲਹਾਲ ਗੱਲਾਂ ਤਾਂ ਇਹ ਵੀ ਚੱਲ ਰਹੀਆਂ ਨੇ ਕਿ ਰਮਨ ਅਰੋੜਾ ਵੀ ਜਿਹੜੇ ਉਹ ਇਸ ਕਤਾਰ ਦੇ ਵਿੱਚ ਸ਼ਾਮਿਲ ਨੇ।
ਦੀ ਨੂੰ ਕੇਜਰੀਵਾਲ ਸਾਹਿਬ ਦਾ ਡਰ ਭੌ ਤੇ ਉਹਨਾਂ ਨੇ ਬੇਮਤਲਬ ਬੇ ਕਿਸੇ ਕਸੂਰ ਤੋਂ ਉਹਨਾਂ ਨੂੰ ਅੰਦਰ ਕਰਾਤਾ। ਡਰਾਵੇ ਤਾਂ ਮੈਨੂੰ ਵੀ ਆ ਰਹੇ, ਸਾਨੂੰ ਵੀ ਆਫਰਾਂ ਆ ਰਹੀਆਂ।
ਫਿਰ ਇਹ ਮੰਨ ਲਈਏ ਕਿ ਆਉਣ ਵਾਲਾ ਟਾਈਮ ਫਿਰ ਤੁਹਾਡਾ ਵੀ ਉਧਰ ਵੱਲ ਨੂੰ। ਪਾਸੇ ਤਾਂ ਤੁਹਾਡੇ ਕਰੀਬੀ ਦੋਸਤ ਮੰਨੇ ਜਾਂਦੇ ਨੇ ਔਰ ਦੂਜੇ ਪਾਸੇ ਕਿਤੇ ਆਪਣੇ ਦੋਸਤ ਦੇ ਹੱਥੋਂ ਠੱਗਿਆ ਤਾਂ ਨਹੀਂ ਮਹਿਸੂਸ ਕਰ ਰਹੇ ਇਸ ਵੇਲੇ?
ਮੁਹੱਲਾ ਕਲੀਨਿਕ ਬਣਦੇ ਪਏ ਆ, ਸਕੂਲ ਬਣਦੇ ਪਏ ਆ, ਹਸਪੀਟਲ ਬਣਦੇ, ਤਿੰਨ ਸੌ ਯੂਨਿਟ ਬਿਜਲੀ ਫ੍ਰੀ ਮਿਲਦੀ ਪਈ, ਤੇ ਫਿਰ ਅਸੀਂ ਲੋਕ ਕਿੱਦਾਂ ਕਹਿ ਸਕਦੇ ਵੀ ਆਮ ਆਦਮੀ ਪਾਰਟੀ ਫੈਸਿਲਿਟੀਆਂ ਨਹੀਂ ਦੇ ਰਹੀ?
ਅਗਲਾ ਉਮੀਦਵਾਰ ਕੌਣ ਹੋ ਸਕਦਾ ਆ, ਅਗਲਾ ਐਮਐਲਏ ਦੇ ਵਿੱਚ ਕੌਣ ਹੋ ਸਕਦਾ ਆ? ਇਸ ਵੇਲੇ ਆਮ ਆਦਮੀ ਪਾਰਟੀ ਕਹਿੰਦੇ ਅੰਡਰ ਪ੍ਰੈਸ਼ਰ ਆ, ਇਹਦਾ ਕੀ ਜਵਾਬ ਦਓ?
ਤੁਸੀਂ ਤੁਹਾਨੂੰ ਕਿਹਨੇ ਕਹਿ ਤਾ? ਸਾਡਾ ਤਾਂ ਉਮੀਦਵਾਰ ਐਲਾਨਿਆ ਵੀ ਜਾ ਚੁੱਕਾ। ਰਿੰਕੂ ਜੀ ਉਦੋਂ ਜਿੱਤ ਗਏ ਜਦੋਂ ਉਹਨਾਂ ਦੇ ਮੱਥੇ ਦੇ ਉੱਤੇ ਝਾੜੂ ਦਾ ਨਿਸ਼ਾਨ ਲੱਗਾ। ਜੇ ਉਹਨਾਂ ਦੀ ਜਿੱਤਣ ਦੀ ਕਾਬਲੀਅਤ ਹੁੰਦੀ ਤੇ ਉਹ ਐਮਐਲਏ ਕਿਉਂ ਹਾਰਦੇ?
ਜੇ ਕਾਬਲੀਅਤ ਨਹੀਂ ਸੀ ਫਿਰ ਆਮ ਆਦਮੀ ਪਾਰਟੀ 'ਚ ਲਿਆਂਦਾ ਕਿਉਂ ਗਿਆ? ਫਿਲਹਾਲ ਪੰਜਾਬ ਦੇ ਵਿੱਚ ਸਿਆਸੀ ਹਾਲਾਤ ਲਗਾਤਾਰ ਬਦਲਦੇ ਨਜ਼ਰ ਆ ਰਹੇ ਨੇ। ਸਿਆਸੀ ਪਿੜ ਜਿਹੜਾ ਪੰਜਾਬ ਦੇ ਵਿੱਚ ਬੰਨ ਲਿਆ ਗਿਆ ਔਰ ਉਸ ਦੇ ਵਿੱਚ ਲਗਾਤਾਰ ਹੁਣ ਕੁਝ ਨਾ ਕੁਝ ਵਾਪਰਦਾ ਨਜ਼ਰ ਆ ਰਿਹਾ। ਖਾਸ ਕਰਕੇ ਜਲੰਧਰ ਸੀਟ ਦੀ ਗੱਲ ਕਰੀਏ, ਆਪਣੇ ਆਪ ਦੇ ਵਿੱਚ ਬੜੀ ਅਹਿਮ ਸੀਟ ਹੈ। ਜ਼ਿਮਨੀ ਚੋਣ ਤੋਂ ਬਾਅਦ ਇਹ ਸੀਟ ਜਿੰਨੀ ਜ਼ਿਆਦਾ ਗਰਮਾਈ ਹੈ, ਇਸ ਸੀਟ ਦੇ ਉੱਤੇ ਵਿਵਾਦ ਵੀ ਓਨਾ ਹੀ ਜ਼ਿਆਦਾ ਭਖਿਆ। ਜ਼ਿਮਨੀ ਚੋਣ ਹੁੰਦਾ ਆ, ਸੁਸ਼ੀਲ ਕੁਮਾਰ ਰਿੰਕੂ ਚੋਣ ਜਿੱਤਦੇ ਨੇ ਔਰ ਆਪਣੀ ਐਮਪੀਸ਼ਿਪ ਨੂੰ ਵਿੱਚ ਵਿਚਾਲੇ ਛੱਡ ਕੇ ਜਦੋਂ ਨਵੀਂ ਚੋਣ ਆਉਣ ਵਾਲੀ ਸੀ, ਉਮੀਦਵਾਰ ਐਲਾਨ ਦਿੱਤੇ ਗਏ ਸੀ, ਸਾਰਾ ਤਾਮਝਾਮ ਸੈੱਟ ਸੀ, ਪ੍ਰੋਗਰਾਮ ਬਣਿਆ ਪਿਆ ਸੀ, ਗੁਰੂ ਘਰ ਦੇ ਬਾਹਰ ਜਾ ਕੇ ਆ ਵੀ ਕਿਹਾ ਸੀ ਕਿ ਪਾਰਟੀ ਦੇ ਨਾਲ ਮੌਜੂਦ ਹਾਂ, ਤਾਂ ਵੀ ਅੰਤ ਵਿੱਚ ਆ ਕੇ ਪਾਰਟੀ ਦਾ ਪੱਲਾ ਛੱਡ ਗਏ, ਆਪਣੇ ਨਾਲ ਨਾਲ ਸ਼ੀਤਲ ਅੰਗੁਰਾਲ ਨੂੰ ਵੀ ਲੈ ਗਏ ਔਰ ਬੀਜੇਪੀ 'ਚ ਜਾ ਵੜੇ। ਔਰ ਜੋ ਹਾਲਾਤ ਉਸ ਤੋਂ ਬਾਅਦ ਇਸ ਸੀਟ ਦੇ ਬਣੇ ਨੇ, ਜਲੰਧਰ ਦੀ ਸੀਟ ਦੇ ਬਣੇ ਨੇ, ਹਰ ਕਿਸੇ ਦੀ ਨਿਗਾਹ ਇਸ ਵੇਲੇ ਇਸੇ ਸੀਟ ਦੇ ਉੱਤੇ ਨੇ। ਸਾਡੇ ਨਾਲ ਫਿਲਹਾਲ ਮੌਜੂਦਾ ਸਿਟਿੰਗ ਐਮਐਲਏ ਜਲੰਧਰ ਸੈਂਟਰਲ ਤੋਂ ਸਾਡੇ ਨਾਲ ਸਾਡੇ ਨਾਲ ਰਮਨ ਅਰੋੜਾ ਜੀ ਮੌਜੂਦ ਨੇ। ਅਰੋੜਾ ਸਾਹਿਬ, ਤੁਸੀਂ ਸਮਾਂ ਦਿੱਤਾ, ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ,
ਧੰਨਵਾਦ। ਚੈਨਲ ਦੇਖਦੇ ਸਾਰੇ ਹੀ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ।
ਜੋ ਜੋ ਹਾਲਾਤ ਫਿਲਹਾਲ ਬਣੇ ਨੇ, ਮੈਂ ਸਭ ਤੋਂ ਪਹਿਲਾਂ ਇੱਕ ਲੋਕਾਂ ਦੇ ਬਿਆਨ ਤੇ ਗੱਲ ਕਰਨੀ ਚਾਹੁੰਦਾ। ਲੋਕ ਸਿੱਧੇ ਇਲਜ਼ਾਮ ਲਾ ਰਹੇ ਨੇ ਕਿ ਹੁਣ ਭਾਈ ਪੱਚੀ ਪੱਚੀ ਕਰੋੜ ਰੁਪਏ ਦੀ ਗੱਲ ਕਰਨ ਵਾਲਿਆਂ ਨੂੰ ਪੱਚੀ ਕਰੋੜ 'ਚ ਹੀ ਖਰੀਦ ਲਿਆ।
ਦੇਖੋ, ਕਿੰਨੇ 'ਚ ਖਰੀਦੇ ਗਏ ਜਾਂ ਉਹਨਾਂ ਦਾ ਕੀ ਹਿੱਤ ਹੈ, ਇਹਦੇ 'ਚ ਮੈਂ ਤਾਂ ਕੁਛ ਨਹੀਂ ਕਹਿ ਸਕਦਾ। ਇਹਦੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਕੋਈ ਨਿੱਜੀ ਹਿੱਤ ਹੋਊਗਾ ਜਾਂ ਨਿੱਜੀ ਸਵਾਰਥ ਹੋਊਗਾ, ਉਹਨਾਂ ਨੇ ਕੀ ਕੀਤਾ ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਦੇਣਾ ਚਾਹੁੰਦਾ ਜੀ।
ਪਰ ਅੱਧ ਵਿਚਾਲੇ ਆ ਕੇ ਉਸ ਵੇਲੇ ਛੱਡੀ ਪਾਰਟੀ ਜਦੋਂ ਉਮੀਦਵਾਰ ਐਲਾਨ ਦਿੱਤਾ ਗਿਆ ਸੀ, ਉਮੀਦਵਾਰ ਐਲਾਨੇ ਹੋਏ ਸੀ ਰਿੰਕੂ ਜੀ, ਤੇ ਉਸੇ ਵੇਲੇ ਗੁਰੂ ਘਰ ਵੀ ਜਾਂਦੇ ਨੇ, ਕਹਿੰਦੇ ਇਹ ਸਾਰੀਆਂ ਅਫਵਾਹਾਂ ਨੇ, ਪਰ ਅਫਵਾਹਾਂ ਦੀਆਂ ਗੱਲਾਂ ਕਰਦੇ ਕਰਦੇ ਅਚਾਨਕ ਉਹ ਬਦਲ ਗਏ, ਅਚਾਨਕ ਛੱਡ ਕੇ ਤੁਰ ਗਏ। ਕਿੱਦਾਂ ਦੇਖਦੇ?
ਮੈਂ ਤੁਹਾਨੂੰ ਦੱਸਿਆ ਜੀ, ਉਹਨਾਂ ਦਾ ਕੋਈ ਨਿੱਜੀ ਹਿੱਤ ਹੋਊਗਾ ਜੀ, ਨਹੀਂ ਤੇ ਆਮ ਆਦਮੀ ਪਾਰਟੀ ਦੀ ਟਿਕਟ ਮਿਲਣਾ ਜਿਹੜੇ ਇੱਕ ਬੜੇ ਆਪਣੇ ਆਪ ਦੀ ਮਾਣ ਔਰ ਸਤਿਕਾਰ ਦੀ ਗੱਲ ਹੈ, ਪਰ ਉਹਨਾਂ ਨੇ ਕਿਹੜੀ ਤਰ ਕਰਕੇ ਪਾਰਟੀ ਛੱਡੀ ਹੈ, ਕਿਹੜੇ ਹਿੱਤ ਹੈ ਉਹਨਾਂ ਦੇ, ਕਿਹੜਾ ਉਹਨਾਂ ਦਾ ਨਿੱਜੀ ਸਵਾਰਥ ਹੈ ਜਾਂ ਉਹਨਾਂ ਦਾ ਕੀ ਦੇਣ ਲੈਣ ਹੋਇਆ, ਇਹ ਸਾਨੂੰ ਮੈਂ ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਫਿਲਹਾਲ ਗੱਲਾਂ ਤਾਂ ਇਹ ਵੀ ਚੱਲ ਰਹੀਆਂ ਨੇ ਕਿ ਰਮਨ ਅਰੋੜਾ ਵੀ ਜਿਹੜੇ ਉਹ ਇਸ ਕਤਾਰ ਦੇ ਵਿੱਚ ਸ਼ਾਮਿਲ ਨੇ, ਹੋ ਸਕਦਾ ਕਿ ਆਉਂਦੇ ਵੇਲੇ ਰਮਨ ਅਰੋੜਾ ਵੀ ਪਲਟੀ ਮਾਰ ਜਾਣ।
ਦੇਖੋ, ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਔਰ ਇਸੇ ਤਰ੍ਹਾਂ ਹਿੱਸਾ ਰਵਾਂਗਾ। ਇਹ ਜਿਹੜੀਆਂ ਲੋਕੀ ਅਫਵਾਹਾਂ ਦੇ ਰਹੇ ਨੇ ਜਾਂ ਲੋਕੀ ਅਫਵਾਹਾਂ, ਇਹ ਉਹ ਲੋਕ ਅਫਵਾਹਾਂ ਦੇ ਰਹੇ ਨੇ ਜਿਹੜੇ ਆਮ ਸਾਡੇ ਲੋਕਾਂ ਤੋਂ ਡਰਦੇ ਆ, ਜਿਨ੍ਹਾਂ ਨੂੰ ਲੋਕਾਂ ਨੂੰ ਸਾਡਾ ਡਰ ਭੌ ਆ। ਹੁਣ ਜਿਸ ਤਰ੍ਹਾਂ ਮੋਦੀ ਨੂੰ ਕੇਜਰੀਵਾਲ ਸਾਹਿਬ ਦਾ ਡਰ ਭੌ ਤੇ ਉਹਨਾਂ ਨੇ ਬੇਮਤਲਬ ਬੇ ਕਿਸੇ ਕਸੂਰ ਤੋਂ ਉਹਨਾਂ ਨੂੰ ਅੰਦਰ ਕਰਾਤਾ, ਇਸੇ ਤਰ੍ਹਾਂ ਲੋਕਾਂ ਦੇ ਮਨਾਂ ਦੇ ਵਿੱਚ ਸਾਡਾ ਡਰ ਭੌ ਆ ਵੀ ਇਹ ਇਹ ਲੋਕ ਜਿਹੜੇ ਆ ਆਮ ਆਦਮੀ ਪਾਰਟੀ ਨੂੰ ਜਿਤਾਉਣ ਦਾ ਪੂਰਾ ਜ਼ੋਰ ਲਗਾ ਰਹੇ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਿਲਾਇਆ ਜਾਏ, ਧਮਕਾਇਆ ਜਾਏ, ਡਰਾਇਆ ਜਾਏ। ਪਰ ਅਸੀਂ ਆਮ ਆਦਮੀ ਪਾਰਟੀ ਦੇ ਸੱਚੇ ਸੇਵਕ ਹਾਂ, ਸੰਘਰਸ਼ ਚੋਂ ਨਿਕਲੇ ਹੋਏ ਸੇਵਕ, ਅਸੀਂ ਕਦੇ ਵੀ ਹਰਨ ਡਰਨ ਵਾਲਿਆਂ ਚੋਂ ਨਹੀਂ।
ਤੁਹਾਨੂੰ ਲੱਗਦਾ ਭਲਾ ਕਿ ਉਹਨਾਂ ਦੋਵਾਂ ਨੂੰ ਵੀ ਇਦਾਂ ਦਾ ਹੀ ਕੋਈ ਡਰਾਵਾ ਦਿੱਤਾ ਗਿਆ ਹੋਵੇਗਾ ਕਿ ਭਾਈ ਈਡੀ ਭੇਜ ਦਿਆਂਗੇ ਜਾਂ ਇਦਾਂ ਕਰ ਦਿਆਂਗੇ ਕੁਛ?
ਦੇਖੋ, ਗੱਲ ਸੁਣੋ ਜੀ, ਜੇ ਦੇਖੋ ਇਹ ਨਹੀਂ ਮੈਂ ਕਹਿੰਦਾ ਵੀ ਡਰਾਵੇ ਤਾਂ ਮੈਨੂੰ ਵੀ ਆ ਰਹੇ ਆ, ਸਾਨੂੰ ਵੀ ਆਫਰਾਂ ਆ ਰਹੀਆਂ।
ਫਿਰ ਇਹ ਮੰਨ ਲਈਏ ਕਿ ਆਉਣ ਵਾਲਾ ਟਾਈਮ ਫਿਰ ਤੁਹਾਡਾ ਵੀ ਉਧਰ ਵੱਲ ਨੂੰ?
ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਲੋਕ ਡਰ ਗਏ, ਜਾਂ ਜੇ ਮੈਂ ਨਹੀਂ ਇਹ ਕਹਿੰਦਾ ਵੀ ਉਹਨਾਂ ਨੂੰ ਇਸ ਤਰੀਕੇ ਦਾ ਕੋਈ ਫੋਨ ਆਏ ਹੋਣਗੇ ਜਾਂ ਉਹ ਡਰ ਗਏ ਹੋਣਗੇ, ਪਰ ਜੇ ਉਹ ਗਏ ਨੇ ਤੇ ਉਹਨਾਂ 'ਚ ਕੋਈ ਵਜ੍ਹਾ ਹੋਏਗੀ। ਸਾਡੇ 'ਚ ਕੋਈ ਵਜ੍ਹਾ ਨਹੀਂ, ਅਸੀਂ ਆਮ ਆਦਮੀ ਪਾਰਟੀ ਦੇ ਹੀ ਰਵਾਂਗੇ। ਔਰ ਦੇਖੋ, ਜੇ ਅਸੀਂ ਡਰਨ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਭੱਜਣ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਡਟ ਕੇ ਇੱਥੇ ਕੰਮ ਕਰਾਂਗੇ, ਆਮ ਆਦਮੀ ਪਾਰਟੀ ਦਾ ਹਿੱਸਾ ਬਣ ਕੇ ਕੰਮ ਕਰਾਂਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਔਰ ਸਰਦਾਰ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਅੱਗੇ ਵਧਾ ਕੇ ਉਹਨਾਂ ਤੇ ਪਹਿਰਾ ਦੇਵਾਂਗੇ।
ਅੱਛਾ, ਤੁਸੀਂ ਹੁਣੀ ਹੁਣੀ ਕਿਹਾ ਕਿ ਤੁਹਾਨੂੰ ਵੀ ਆਫਰ ਆ ਰਹੇ ਨੇ, ਤੁਹਾਨੂੰ ਵੀ ਇਦਾਂ ਦੇ ਫੋਨ ਆ ਰਹੇ ਆ ਰਿਹਾ, ਤੁਹਾਨੂੰ ਵੀ ਮਿਲਿਆ ਕੋਈ ਆਫਰ ਭਲਾ?
ਬਿਲਕੁਲ ਬਿਲਕੁਲ, ਆਫਰ ਵੀ ਪੈਸੇ ਦੀ ਗੱਲ ਇਹਦੇ 'ਚ ਨਹੀਂ ਹੋਈ।
ਆਫਰ ਮਿਲਿਆ ਤੁਹਾਨੂੰ?
ਉਹਨਾਂ ਨੇ ਕਿਹਾ ਤੁਸੀਂ ਇੱਥੇ ਆਓ, ਤੁਹਾਨੂੰ ਜੋ ਚਾਹੀਦਾ, ਕੀ ਚਾਹੁੰਦੇ ਹੋ ਤੁਸੀਂ, ਹਰ ਚੀਜ਼ ਤੁਹਾਨੂੰ ਮਿਲੇਗੀ। ਸਾਨੂੰ ਡਰਾਉਂਦੇ ਵੀ ਆ।
ਕਿੰਨੇ ਕਿੰਨੇ ਭੇਜ ਕਿੰਨੇ ਕੀਤੀ ਸੀ ਕਾਲ, ਦੱਸਿਆ ਕੋਈ?
ਕਾਲਸ ਆਉਂਦੀਆਂ ਰਹਿੰਦੀਆਂ ਜੀ, ਇਹ ਤਾਂ ਹੁਣ ਨਹੀਂ, ਕਾਲਸ ਆਉਂਦੀਆਂ ਨੇ, ਨਾਮ ਤਾਂ ਨਹੀਂ ਦੱਸਦੇ, ਕਾਲਸ ਆਉਂਦੀਆਂ, ਅਸੀਂ ਉੱਪਰ ਪਾਰਟੀ ਨੂੰ ਦੱਸ ਦਿੰਦੇ ਹਾਂ ਵੀ ਉਹ ਉਹ ਵੀ ਸਾਨੂੰ ਹੁਣ ਕਹਿਣ ਲੱਗੇ ਵੀ ਤੁਸੀਂ ਇਗਨੋਰ ਕਰਿਆ ਕਰੋ, ਇਹ ਸਾਰਿਆਂ ਨੂੰ ਹੀ ਆ ਰਹੇ ਆ।
ਵਿਸ਼ੇਸ਼ ਬੰਦਾ ਹੋਵੇ।
ਇਸ ਕਰਕੇ ਅਸੀਂ ਵੀ ਹੁਣ ਇਗਨੋਰ ਕਰਨਾ ਛੱਡ ਦਿੱਤਾ ਹੈ।
ਅੱਛਾ, ਜਦੋਂ ਇਸ ਬਾਰੇ ਗੱਲ ਕੀਤੀ ਸੀ, ਸ਼ੀਤਲ ਅੰਗੁਰਾਲ ਜੀ ਕਹਿੰਦੇ ਸੀਗੇ ਕਿ ਇਹ ਤਾਂ ਸਾਨੂੰ ਕਿਹਾ ਗਿਆ ਸੀ ਕਿ ਭਾਈ ਇਹ ਚੀਜ਼ ਐਲੈਬੋਰੇਟ ਕਰਕੇ ਦੱਸੋ ਲੋਕਾਂ 'ਚ ਕਿ ਸਾਨੂੰ ਫੋਨ ਕੀਤੇ ਜਾ ਰਹੇ।
ਦੇਖੋ, ਜਦੋਂ ਆਪਰੇਸ਼ਨ ਲੋਟਸ ਸੀਗਾ ਉਦੋਂ ਮੈਂ ਵੀ ਉਸ ਆਪਰੇਸ਼ਨ ਲੋਟਸ ਦਾ ਹਿੱਸਾ ਰਿਹਾ ਵਾਂ। ਮੈਂ ਵੀ ਜਦੋਂ ਇਹਨਾਂ ਨੇ ਵਿਜੀਲੈਂਸ ਦੇ ਵਿੱਚ ਜਾ ਕੇ ਕੰਪਲੇਂਟਸ ਕੀਤੀ, ਮੈਂ ਵੀ ਨਾਲ ਹੀ ਸੀਗਾ, ਕਿਉਂਕਿ ਮੈਨੂੰ ਵੀ ਉਸ ਵੇਲੇ ਕਾਲਸ ਆਈਆਂ ਸੀ। ਉਹਦੀ ਪੂਰੀ ਡਿਟੇਲ, ਪੂਰੀ ਰਿਕਾਰਡਿੰਗ, ਪੂਰਾ ਨੰਬਰ, ਹਰ ਚੀਜ਼ ਮੈਂ ਵਿਜੀਲੈਂਸ ਦੇ ਵਿੱਚ ਜਾ ਕੇ ਉੱਥੇ ਦਾਖਲ ਕਰਾ ਕੇ ਆਇਆ। ਸ਼ੀਤਲ ਅੰਗੁਰਾਲ ਮੇਰੇ ਨਾਲ ਹੀ ਸੀਗੇ। ਮੈਨੂੰ ਕਿਸੇ ਤਰ੍ਹਾਂ ਨੇ ਵੀ, ਕਿਸੇ ਵੀ ਆਪਣੀ ਆਮ ਆਦਮੀ ਪਾਰਟੀ ਦੇ ਕਿਸੇ ਬੰਦੇ ਨੇ ਵੀ ਇਸ ਚੀਜ਼ ਨੂੰ ਕਰਨ, ਜੋ ਮੇਰੇ ਕੋਲ ਸੱਚਾਈ ਸੀਗੀ ਮੈਂ ਉਹ ਸਾਹਮਣੇ ਵਿਜੀਲੈਂਸ ਦੇ ਪੇਸ਼ ਕੀਤੀ ਹੈ।
ਚਲੋ, ਇੱਕ ਪਾਸੇ ਤਾਂ ਤੁਹਾਡੇ ਕਰੀਬੀ ਦੋਸਤ ਮੰਨੇ ਜਾਂਦੇ ਨੇ ਔਰ ਦੂਜੇ ਪਾਸੇ ਕਿਤੇ ਆਪਣੇ ਦੋਸਤ ਦੇ ਹੱਥੋਂ ਠੱਗਿਆ ਤਾਂ ਨਹੀਂ ਮਹਿਸੂਸ ਕਰ ਰਹੇ ਇਸ ਵੇਲੇ ਤੁਸੀਂ?
ਨਹੀਂ ਨਹੀਂ, ਮੈਂ ਤੁਹਾਨੂੰ ਫੇਰ ਕਹਿ ਰਿਹਾ ਜੀ, ਦੇਖੋ ਦੋਸਤੀ ਉਹਦੇ ਨਾਲ ਮੇਰੀ ਅੱਜ ਵੀ ਕਾਇਮ ਹੈ, ਸਿਰਫ ਵਿਚਾਰਾਂ ਦਾ ਮੇਲ ਨਹੀਂ ਹੈਗਾ। ਉਹਦਾ ਵਿਚਾਰ ਆਪਣੇ ਨੇ, ਮੇਰੇ ਵਿਚਾਰ ਆਪਣੇ ਨੇ।
ਪਰ ਕਿਤੇ ਇਹ ਦੋਸਤੀ ਕੋਈ ਰੋਡ ਮੈਪ ਤਾਂ ਨਹੀਂ ਤਿਆਰ ਕਰ ਰਹੀ, ਉਧਰ ਵੱਲ ਨੂੰ ਕੋਈ ਬ੍ਰਿਜ ਬਣਾਉਂਦੀ ਪਈ ਹੋਵੇ?
ਨਹੀਂ ਨਹੀਂ, ਇੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮੈਂ ਆਮ ਆਦਮੀ ਪਾਰਟੀ ਦਾ ਹਿੱਸਾ ਔਰ ਆਮ ਆਦਮੀ ਪਾਰਟੀ ਦਾ ਹਿੱਸਾ ਹੀ ਰਵਾਂਗਾ, ਕਿਉਂਕਿ ਜਿਹੜੇ ਮੇਰੇ ਵਿਚਾਰ ਨੇ ਉਹ ਲੋਕ ਹਿੱਤੀ ਵਿਚਾਰ ਨੇ। ਮੈਂ ਇਹ ਚਾਹੁੰਦਾ ਵਾਂ ਵੀ ਅੱਛੇ ਸਕੂਲ ਹੋਣ, ਜੋ ਸਾਡੇ ਮਾਨ ਸਾਹਿਬ ਦੀ ਸੋਚ ਹੈ, ਜੋ ਕੇਜਰੀਵਾਲ ਸਾਹਿਬ ਦੀ ਸੋਚ ਹੈ, ਅੱਛੇ ਸਕੂਲ ਹੋਣ, ਅੱਛੇ ਹਸਪੀਟਲ ਹੋਣ, ਮੁਹੱਲਾ ਕਲੀਨਿਕ ਹੋਣ, ਗਰੀਬ ਪਰਿਵਾਰਾਂ ਨੂੰ ਨੌਕਰੀਆਂ ਮਿਲਣ, ਇਹ ਲੋਕ ਇਮਾਨਦਾਰੀ ਨਾਲ, ਇੱਜ਼ਤ ਦੇ ਨਾਲ, ਬਿਨਾਂ ਰਿਸ਼ਵਤਖੋਰੀ ਤੋਂ ਆਪਣਾ ਜੀਵਨ ਬਤੀਤ ਕਰਨ, ਲੋਕਾਂ ਨੂੰ ਸੁੱਖ ਸੁਵਿਧਾਵਾਂ ਮਿਲਣ। ਸਾਡਾ ਜੀਵਨ ਇਸ ਪਾਸੇ ਨੂੰ ਚੱਲਣਾ ਵੀ ਅਸੀਂ ਕਿਸ ਤਰ੍ਹਾਂ ਲੋਕਾਂ ਨੂੰ ਸੁੱਖ ਸੁਵਿਧਾਵਾਂ ਦੇ ਸਕਦੇ ਹਾਂ।
ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਦਾ ਇਹ ਵਿਜ਼ਨ ਹੈ, ਤੁਹਾਡਾ ਇਹ ਵਿਜ਼ਨ ਹੈ, ਪਰ ਸ਼ੀਤਲ ਅੰਗੁਰਾਲ ਕਹਿੰਦੇ ਨੇ ਕਿ ਇਹ ਤਾਂ ਸਭ ਕੁਝ ਹੋ ਹੀ ਨਹੀਂ ਸਕਿਆ। ਇਹ ਚਾਹੁੰਦੇ ਸੀ ਅਸੀਂ ਹੋਵੇ, ਕਹਿੰਦੇ ਹੋ ਹੀ ਨਹੀਂ ਸਕਿਆ, ਅਸੀਂ ਤਾਂ ਕੋਈ ਭਾਜਪਾ ਸਾਨੂੰ ਕਰਕੇ ਦਊਗੀ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਤਿੰਨ ਸੌ ਯੂਨਿਟ ਜਿਹੜੀ ਬਿਜਲੀ ਹਰ ਵਰਗ ਨੂੰ ਕਿਹਨੇ ਦਿੱਤੀ ਹੈ? ਕਿਆ ਆਮ ਆਦਮੀ ਪਾਰਟੀ ਨੇ ਨਹੀਂ ਦਿੱਤੀ? ਤਕਰੀਬਨ ਪੰਤਾਲੀ ਹਜ਼ਾਰ ਨੌਕਰੀਆਂ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ, ਸਿਰਫ ਦੋ ਸਾਲਾਂ ਦੇ ਵਿੱਚ ਕਿਹਨੇ ਦਿੱਤੀਆਂ? ਆਮ ਆਦਮੀ ਪਾਰਟੀ ਨੇ। ਸਕੂਲ ਆਫ ਐਮੀਨੈਂਸ ਕਿਹਨੇ ਦਿੱਤੇ ਆ? ਆਮ ਆਦਮੀ ਪਾਰਟੀ ਨੇ। ਅੱਛੇ ਮੁਹੱਲਾ ਕਲੀਨਿਕ ਕਿਹਨੇ ਦਿੱਤੇ ਆ? ਆਮ ਆਦਮੀ ਪਾਰਟੀ ਨੇ। ਅੱਛੇ ਹਸਪੀਟਲ ਕੌਣ ਦੇ ਰਿਹਾ? ਆਮ ਆਦਮੀ ਪਾਰਟੀ ਦੇ ਰਹੀ। ਤੇ ਹੋਰ ਜੇ ਇਹੀ ਸਾਡੇ ਵਿਜ਼ਨ ਸਨ ਤੇ ਜੇ ਇਹ ਪਬਲਿਕ ਨੂੰ ਨਜ਼ਰ ਆ ਰਹੇ ਨੇ, ਲੋਕਾਂ ਨੂੰ, ਹਰ ਵਰਗ ਨੂੰ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਤੁਹਾਡੇ ਘਰ ਦਾ ਵੀ ਬਿਜਲੀ ਦਾ ਬਿੱਲ ਫ੍ਰੀ ਹੋਵੇ। ਨੱਬੇ ਪਰਸੈਂਟ ਲੋਕੀ, ਦੇਖੋ ਪਹਿਲਾਂ ਹੁੰਦਾ ਸੀਗਾ ਇੱਕ ਵਿਸ਼ੇਸ਼ ਵਰਗ ਨੂੰ ਇਹ ਫੈਸਿਲਿਟੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਸਾਰੇ ਵਰਗਾਂ ਨੂੰ ਜਿਨ੍ਹਾਂ ਦਾ ਬਿੱਲ ਮਹੀਨੇ ਦਾ ਤਿੰਨ ਸੌ ਯੂਨਿਟ ਆ, ਸਾਰਿਆਂ ਨੂੰ ਫੈਸਿਲਿਟੀ ਮਿਲਦੀ। ਇਹ ਕਿਹਨਾਂ ਦਿੱਤੇ? ਆਮ ਆਦਮੀ ਪਾਰਟੀ ਨੇ। ਜੇ ਆਮ ਆਦਮੀ ਪਾਰਟੀ ਇੰਨਾ ਕੁਛ ਦੇ ਰਹੀ ਹੈ ਤੇ ਫਿਰ ਅਸੀਂ ਕਿੱਦਾਂ, ਇਹ ਤੇ ਸਾਡੇ ਅੱਖਾਂ ਦੇਖਿਆਂ ਦੀ ਗੱਲ ਹੈ ਨਾ ਜੀ, ਵੀ ਮੁਹੱਲਾ ਕਲੀਨਿਕ ਬਣਦੇ ਪਏ ਆ, ਸਕੂਲ ਬਣਦੇ ਪਏ ਆ, ਹਸਪੀਟਲ ਬਣਦੇ, ਤਿੰਨ ਸੌ ਯੂਨਿਟ ਬਿਜਲੀ ਫ੍ਰੀ ਮਿਲਦੀ ਪਈ, ਤੇ ਫਿਰ ਅਸੀਂ ਲੋਕ ਕਿੱਦਾਂ ਕਹਿ ਸਕਦੇ ਵੀ ਆਮ ਆਦਮੀ ਪਾਰਟੀ ਫੈਸਿਲਿਟੀਆਂ ਨਹੀਂ ਦੇ ਰਹੀ?
ਉਹ ਤਾਂ ਕੈਮਰੇ ਸਾਹਮਣੇ ਆ ਕੇ ਕਹਿੰਦੇ ਕਿ ਲੋਕਲ ਲੋਕ ਜਿਹੜੇ ਨੇ ਸਾਡੇ ਕੋਲ ਆਉਂਦੇ ਨੇ, ਉਹਨਾਂ ਦੀ ਦਰਖਾਸਤਾਂ ਆਉਂਦੀਆਂ ਕਿ ਸਾਡਾ ਆਹ ਕੰਮ ਨਹੀਂ ਹੋ ਰਿਹਾ, ਉਹ ਕੰਮ ਨਹੀਂ ਹੋ ਰਿਹਾ। ਐਮਪੀ ਸਾਹਿਬ ਕਹਿੰਦੇ ਕਿ ਮੇਰੀਆਂ ਫਾਈਲਾਂ ਭਰੀਆਂ ਪਈਆਂ ਦਰਖਾਸਤਾਂ ਨਾਲ।
ਦੇਖੋ, ਇਸ ਤਰ੍ਹਾਂ ਹੁੰਦਾ ਵੀ ਸੌ ਪਰਸੈਂਟ ਕੰਮ ਕਦੀ ਵੀ ਕਿਸੇ ਦੇ ਕੰਪਲੀਟ ਨਹੀਂ ਹੁੰਦੇ ਹੈਗੇ। ਜਿੰਨਾ ਲੋਕਾਂ ਦੇ ਕੰਮ ਹੁੰਦੇ ਆ, ਕਿਆ ਉਹਨਾਂ ਨੂੰ ਜਾ ਕੇ ਪੁੱਛੋ ਵੀ ਕਿੱਦਾਂ ਕੰਮ ਹੋ ਰਹੇ ਆ। ਧੜਾ ਧੜ ਕੰਮ ਹੋ ਰਿਹਾ। ਤੁਸੀਂ ਵੀ ਦੇਖੋ, ਮੇਰੇ ਕੋਲ ਆ ਕੇ ਬੈਠੇ ਹੋ, ਦੇਖ ਤੁਸੀਂ ਦੇਖਿਆ ਪਬਲਿਕ ਦੇ ਅਸੀਂ ਕੰਮ ਕਿਸ ਤਰ੍ਹਾਂ ਕਰਦੇ ਹਾਂ ਔਰ ਸਾਡਾ ਕੰਮ ਦਾ ਸਟਾਈਲ ਕੀ ਹੈ। ਅਸੀਂ ਤਾਂ ਸਾਡੇ ਆਫਿਸ ਤੋਂ ਤਕਰੀਬਨ ਹਰ ਲੋਕ ਖੁਸ਼ ਹੋ ਕੇ ਜਾਂਦੇ, ਕਿਉਂਕਿ ਉਹਨਾਂ ਦੇ ਮੌਕੇ ਦੇ ਉੱਤੇ ਹੀ ਅਸੀਂ ਕੰਮ ਕਰ ਰਹੇ ਹਾਂ। ਫਰਕ ਸਿਰਫ ਇੰਨਾ ਵਾ ਵੀ ਕਈ ਵਾਰੀ ਐਸੇ ਕੰਮ ਹੁੰਦੇ ਆ ਜਿਹਦੇ 'ਚ ਕਈ ਤਰ੍ਹਾਂ ਦੀ ਹਾਈ ਕੋਰਟ ਦੀ ਜਾਂ ਕਿਸੇ ਤਰ੍ਹਾਂ ਦੀ ਕੋਰਟ ਦੀ ਜਾਂ ਕਿਸੇ ਕਿਸੇ ਤਰ੍ਹਾਂ ਦੀ ਅੱਗੋਂ ਪ੍ਰੋਬਲਮ ਹੁੰਦੀ ਵੀ ਉਹ ਕੰਮ ਨਹੀਂ ਹੋ ਪਾਉਂਦਾ। ਉਹ ਹਾਂ, ਇਹ ਇਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਕਹਿ ਦਿੰਦਾ ਵੀ ਉਹਨਾਂ ਦਾ ਕੀ ਵਿਜ਼ਨ ਹੋਊਗਾ, ਉਹਨਾਂ ਦੇ ਕੰਮ ਦਾ ਸਟਾਈਲ ਕੀ ਹੋਊਗਾ, ਮੈਨੂੰ ਪਤਾ ਨਹੀਂ।
ਫਿਰ ਜਾਂ ਤਾਂ ਉਹ ਨਹੀਂ ਸੀ ਕਰ ਰਹੇ ਕੰਮ ਜਿਹੜੇ ਕਰਨੇ ਚਾਹੀਦੇ ਸੀ।
ਅਸੀਂ ਤਾਂ ਸਿੱਧਾ ਸਿੱਧਾ ਲੋਕ, ਲੋਕਾਂ ਦੇ ਹਿੱਤਾਂ ਦੇ ਕੰਮ ਕਰਨ ਵਾਲੇ, ਲੋਕਾਂ ਦੇ ਹਿੱਤਾਂ ਦੀਆਂ ਗੱਲਾਂ ਕਰਨ ਵਾਲੇ। ਹੁਣ ਤੁਸੀਂ ਦੇਖੋ, ਮੈਂ ਕਈ ਜਗ੍ਹਾ ਖੁਦ ਆਪ ਹੀ ਚਲਾ ਜਾਂਦਾ ਵਾਂ। ਮੈਂ ਮੇਰੇ ਆਫਿਸ ਦੇ ਵਿੱਚ ਫੈਸਿਲਿਟੀਆਂ ਨੇ, ਮੈਂ ਇੱਕ ਦੋ ਐਕਟਿਵਾ ਰੱਖੀਆਂ, ਦੋ ਲੜਕੇ ਰੱਖੇ ਹੋਏ ਆ। ਕੋਈ ਬਜ਼ੁਰਗ ਆਉਂਦੇ ਆ, ਕੋਈ ਲੇਡੀਜ਼ ਆਉਂਦੀ ਜਿਨ੍ਹਾਂ ਦਾ ਕੰਮ ਥੋੜ੍ਹਾ ਦੂਰ ਦਾ ਵਾ, ਕਚਹਿਰੀ ਦਾ, ਹਸਪੀਟਲ ਦਾ, ਥਾਣੇ ਦਾ, ਮੇਰਾ ਲੜਕਾ ਖੁਦ ਉਹਨਾਂ ਨੂੰ ਵਿਚਾਰੇ ਬਜ਼ੁਰਗਾਂ ਨੂੰ ਨਾਲ ਬਿਠਾ ਕੇ ਉਹਨਾਂ ਦਾ ਕੰਮ ਕਰਾ ਕੇ ਉਹਨਾਂ ਦੇ ਘਰ ਛੱਡਣ ਜਾਂਦੇ ਅਸੀਂ ਲੋਕ।
ਅਸੀਂ ਇੱਦਾਂ ਨਹੀਂ, ਲੋ- ਇਹ ਅੰਦਰ ਇੱਕ ਭਾਵਨਾ ਵੀ ਹੋਣੀ ਚਾਹੀਦੀ ਨਾ। ਅਸੀਂ ਸੇਵਾ ਦੀ ਭਾਵਨਾ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਹਾਂ ਤੇ ਉਹ ਸੇਵਾ ਦੀ ਭਾਵਨਾ ਲੈ ਕੇ ਹੀ ਅਸੀਂ ਅੱਗੇ ਚੱਲਣਾ ਜੀ।
ਅੱਛਾ, ਇਸ ਵੇਲੇ ਅ, ਅਰੋੜਾ ਸਾਹਿਬ, ਜੋ ਹਾਲਾਤ ਬਣੇ ਹੋਏ ਜਲੰਧਰ ਦੇ ਵਿੱਚ, ਇਹ ਸੀਟ ਸੱਖਣੀਆਂ ਹੋਣ ਕਾ- ਹੋਣ ਤੋਂ ਬਾਅਦ ਵਿਵਾਦ ਬਣਿਆ ਹੋਇਆ ਹੈ ਕਿ ਹੁਣ ਇੱਥੇ ਆਊਗਾ ਕੌਣ, ਅਗਲਾ ਉਮੀਦਵਾਰ ਕੌਣ ਹੋ ਸਕਦਾ ਆ, ਅਗਲਾ ਐਮਐਲਏ ਦੇ ਵਿੱਚ ਕੌਣ ਹੋ ਸਕਦਾ ਆ। ਇਸ ਵੇਲੇ ਆਮ ਆਦਮੀ ਪਾਰਟੀ ਕਹਿੰਦੇ ਅੰਡਰ ਪ੍ਰੈਸ਼ਰ ਆ, ਇਹਦਾ ਕੀ ਜਵਾਬ ਦਊ?
ਤੁਸੀਂ ਤੁਹਾਨੂੰ ਕਿਹਨੇ ਕਹਿ ਤਾ? ਸਾਡਾ ਤਾਂ ਉਮੀਦਵਾਰ ਐਲਾਨਿਆ ਵੀ ਜਾ ਚੁੱਕਾ, ਸਾਡਾ ਉਮੀਦਵਾਰ ਐਲਾਨਿਆ ਜਾ ਚੁੱਕਾ। ਇਹ ਲੋਕਾਂ ਦੇ ਮਨਾਂ ਦੇ ਵਿੱਚ ਵਹਿਮ ਹੈ ਜੀ।
ਅੰਡਰ ਪ੍ਰੈਸ਼ਰ ਹੈ ਆਮ
ਨਾ ਨਾ, ਆ, ਮੈਂ ਕਹਿ ਰਿਹਾ ਜੀ, ਸਾਡਾ ਉਮੀਦਵਾਰ ਐਲਾਨਿਆ ਜਾ ਚੁੱਕਾ ਆ ਝਾੜੂ ਪਾਰਟੀ ਜਿੰਨੂੰ ਮਰਜ਼ੀ ਟਿਕਟ ਦੇ ਦੇਵੇ, ਸਾਡਾ ਉਮੀਦਵਾਰ ਝਾੜੂ ਆ ਔਰ ਅਸੀਂ ਝਾੜੂ ਨੂੰ ਜਿਤਾਉਣਾ ਔਰ ਦੂਸਰੀਆਂ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ।
ਅੱਛਾ, ਇਸ ਵੇਲੇ ਤੱਕ ਤਾਂ ਇਹੀ ਕਿਹਾ ਜਾ ਰਿਹਾ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਹੈਗੇ ਨੇ ਤੇ ਉਹਨਾਂ ਦਾ ਮੈਚ ਚਰਨਜੀਤ ਸਿੰਘ ਚੰਨੀ ਨਾਲ ਫਸ ਸਕਦਾ ਆ, ਪਰ ਹੁਣ ਚਰਨਜੀਤ ਸਿੰਘ ਚੰਨੀ ਤਾਂ ਹੈਗੇ ਨੇ, ਰਿੰਕੂ ਜੀ ਨਜ਼ਰ ਨਹੀਂ ਆ ਰਹੇ ਆਮ ਆਦਮੀ ਪਾਰਟੀ 'ਚ।
ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਵਾ, ਰਿੰਕੂ ਜੀ ਇੱਕ ਅਲੱਗ ਨੇ। ਸਾਡਾ ਰਿੰਕੂ ਜੀ ਉਦੋਂ ਜਿੱਤ ਗਏ, ਦੇਖੋ, ਜਦੋਂ ਉਹਨਾਂ ਦੇ ਮੱਥੇ ਦੇ ਉੱਤੇ ਝਾੜੂ ਦਾ ਨਿਸ਼ਾਨ ਲੱਗਾ,
ਯਾਨੀ ਕਿ ਜਿਤਾਇਆ ਗਿਆ ਪੂਰਾ ਧਾਮ-ਝਾਮ ਲਾ ਕੇ।
ਤੁਸੀਂ ਦੇਖੋ ਜੀ, ਉਹਨਾਂ ਦੇ ਜਿੱਤਣ ਦੀ ਕਾਬਲੀਅਤ ਹੁੰਦੀ ਤਾਂ ਐਮਐਲਏ ਹਾਰ ਗਏ। ਜੇ ਉਹਨਾਂ ਦੀ ਜਿੱਤਣ ਦੀ ਕਾਬਲੀਅਤ ਹੁੰਦੀ ਤੇ ਉਹ ਐਮਐਲਏ ਕਿਉਂ ਹਾਰਦੇ?
ਤੇ ਜੇ ਜੇ ਕਾਬਲੀਅਤ ਨਹੀਂ ਸੀ ਫਿਰ ਆਮ ਆਦਮੀ ਪਾਰਟੀ 'ਚ ਲਿਆਂਦਾ ਕਿਉਂ ਗਿਆ?
ਸੁਣੋ, ਮੈਂ ਤੁਹਾਨੂੰ ਦੱਸਣਾ, ਉਹੀ ਗੱਲ ਤੁਹਾਨੂੰ ਦੱਸਣਾ ਵੀ ਅਸੀਂ ਇਹ ਦੇਖਦੇ ਹਾਂ ਵੀ ਜਿਹੜਾ ਬੰਦਾ ਆਮ ਆਦਮੀ, ਦੇਖੋ, ਉਹ ਆਪ ਖੁਦ ਸਾਡੇ ਕੋਲ ਚੱਲ ਕੇ ਆਏ ਆਮ ਆਦਮੀ ਪਾਰਟੀ। ਫਿਰ ਦੇਖੋ, ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਕਿ ਲੋਕੀ ਕਿਸੇ ਹੋਰ ਨੂੰ ਨਹੀਂ, ਸਿਰਫ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਪਸੰਦ ਕਰਦੇ ਆ। ਹੁਣ ਸਾਡੇ ਵਰਗੇ ਵਪਾਰੀ ਲੋਕ ਆ, ਸਾਨੂੰ ਸਾਡਾ ਸਾਡੇ ਪੂਰੇ ਖਾਨਦਾਨ 'ਚ ਪਰ ਕਿਸੇ ਤਰ੍ਹਾਂ ਦਾ ਵੀ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਹੈ। ਅਸੀਂ ਜ- ਲੋਕਾਂ ਦੀ ਜਨਹਿਤ ਪਹਿਲਾਂ ਹੀ ਸੇਵਾ ਕਰਦੇ ਸੀਗੇ, ਸਾਨੂੰ ਪਾਰਟੀ ਨੇ ਟਿਕਟ ਦਿੱਤੀ ਤੇ ਸ- ਅਸੀਂ ਜਿੱਤ ਗਏ, ਕਿਉਂਕਿ ਅਸੀਂ ਨਹੀਂ ਜਿੱਤੇ, ਸਾਡੇ ਚੋਣ ਨਿਸ਼ਾਨ ਸਾਡਾ ਝਾੜੂ ਜਿੱਤਿਆ, ਸਰਦਾਰ ਭਗਵੰਤ ਸਿੰਘ ਮਾਨ ਜਿੱਤੇ, ਕੇਜਰੀਵਾਲ ਸਾਹਿਬ ਜਿੱਤੇ। ਸਾਡਾ ਆਪਣਾ ਫਿਲ ਕੋਈ ਵਜੂਦ ਨਹੀਂ ਹੈ। ਸਾ- ਅਸੀਂ ਸਾਡੀ ਪਾਰਟੀ ਹੈ ਤੇ ਅਸੀਂ ਹਾਂ, ਨਹੀਂ ਤੇ ਅਸੀਂ ਕਿਸੇ ਕੰਮ ਦੇ ਨਹੀਂ।
ਅੱਛਾ, ਅੰਤ ਦੇ ਵਿੱਚ ਹੁਣ ਆਹੀ ਪੁੱਛਾਂਗਾ, ਜੋ ਹਾਲਾਤ ਨੇ ਫਿਲਹਾਲ, ਆਉਂਦਾ ਸਮਾਂ ਕੀ ਕਹਿੰਦਾ ਆ? ਆਮ ਆਦਮੀ ਪਾਰਟੀ ਕਿਤੇ ਝਾੜੂ ਦੇ ਤੀਲੇ ਖਿੱਲਰ ਤਾਂ ਨਹੀਂ ਜਾਣਗੇ?
ਮੈਂ ਫਿਰ ਤੁਹਾਨੂੰ ਦੱਸ ਰਿਹਾ ਜੀ, ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਤੋਂ ਜਿੱਤੇਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੇ ਮੂੰਹ ਦੇ ਵਿੱਚੋਂ ਇਹ ਲਫ਼ਜ਼ ਕੱਢਿਆ। ਭਗਵੰਤ ਸਿੰਘ ਮਾਨ, ਮੈਂ ਤੁਹਾਨੂੰ ਤੁਹਾਡਾ ਦੱਸ ਦਿੰਦਾ ਹੈਗਾ ਵੀ ਭਗਵੰਤ ਸਿੰਘ ਮਾਨ ਜੀ ਆਪ ਖੁਦ ਕਹਿੰਦੇ ਵੀ ਮੇਰੇ ਬੱਤੀ ਦੰਦ ਆ ਔਰ ਮੈਂ ਇਹਨਾਂ ਦੰਦਾਂ ਦੇ ਚੋਂ ਜੋ ਕਹਿ ਦਿੰਦਾ ਨਾ, ਪਰਮਾਤਮਾ ਵੀ ਸਾਗ ਉਹਦੇ ਉੱਤੇ ਪਹਿਰਾ ਦਿੰਦਾ। ਕਿਉਂ? ਕਿਉਂਕਿ ਉਹ ਸ- ਸੱਚੇ ਦਿਲ ਦੇ ਇਨਸਾਨ ਨੇ, ਸਾਫ਼ ਨੀਅਤ ਵਾਲੇ ਇਨਸਾਨ ਨੇ। ਜੇ ਉਹਨਾਂ ਨੇ ਕਿਹਾ ਸੀ ਵੀ ਚੰਨੀ ਦੋਨੋਂ ਜਗ੍ਹਾ ਤੋਂ ਹਰੂਗਾ, ਉਹ ਹਰ ਗਿਆ। ਉਹਨਾਂ ਨੇ ਕਿਹਾ ਸੀ ਪ੍ਰਕਾਸ਼ ਸਿੰਘ ਬਾਦਲ ਜੀ ਹਰਨਗੇ, ਹਰ ਗਏ। ਸੁਖਬੀਰ ਬਾਦਲ ਹਰੂਗਾ, ਹਰ ਗਿਆ। ਜਿੱਡੇ ਜਿੱਡੇ ਲੀਡਰ ਸੀ ਸਾਰੇ ਉਹਨਾਂ ਨੇ ਕਹਿਣ ਤੇ ਹਰੇ। ਉਹ ਬੱਤੀ ਦੰਦ ਨੇ, ਉਹਨਾਂ ਨੇ ਜੇ ਕਹਿ ਤਾ ਨਾ ਤੇਰਾਂ ਜ਼ੀਰੋ ਤੇ ਤੇਰਾਂ ਜ਼ੀਰੋ ਨਾ ਹੀ ਪਾਰਟੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਨੰਬਰ ਵਨ ਸਰਮੋਰ ਹੋ ਕੇ ਨਿਕਲੂਗੀ, ਇਸ ਚੀਜ਼ ਦਾ ਵਾਅਦਾ। ਔਰ ਖਾਸ ਕਰਕੇ ਜਲੰਧਰ ਦੀ ਜਿਹੜੀ ਸੀਟ ਹੈ, ਉਹਦੇ ਵਿੱਚ ਦੂਸਰੀਆਂ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੁੰਦੀਆਂ, ਤੁਸੀਂ ਖੁਦ ਦੇਖਣਾ।
ਨਹੀਂ, ਇਸ ਵੇਲੇ ਕੋਈ ਹੈਗਾ, ਕੋਈ ਨਾਮ ਅੱਗੇ ਆਇਆ ਭਲਾ?
ਮੈਂ ਤੁਹਾਨੂੰ ਦੱਸਿਆ ਜੀ, ਕੋਈ ਵੀ ਹੋਵੇ ਜੀ, ਸਾਡਾ ਚੋਣ ਨਿਸ਼ਾਨ ਝਾੜੂ ਹੈ ਜੀ, ਅਸੀਂ ਝਾੜੂ ਤੇ ਮੋਹਰ ਲਾਉਣੀ ਆ।
ਤੇ ਬਿਲਕੁਲ ਇਹ ਹਾਲਾਤ ਫਿਲਹਾਲ ਜਲੰਧਰ ਦੀ ਸੀਟ ਦੇ ਉੱਤੇ। ਸਾਡੇ ਨਾਲ ਫਿਲਹਾਲ ਮੌਜੂਦਾ ਐਮਐਲਏ ਰਮਨ ਅਰੋੜਾ ਜੀ ਮੌਜੂਦ ਸਨ। ਉਹਨਾਂ ਨੇ ਹਰ ਇੱਕ ਗੱਲ ਵਿਸਥਾਰਪੂਰਵਕ ਦੱਸਣ ਦੀ ਕੋਸ਼ਿਸ਼ ਕੀਤੀ। ਆਉਂਦੇ ਸਮੇਂ ਨੂੰ ਕੀ ਸਮੀਕਰਨ ਬਣਦੇ ਨੇ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.